ਠੀਕ ਹੈ ਜੀ।
ਜਿਹੜੀ ਪਾਰਟ ਰਹਿ ਗਏ ਏਰੀਆ ਰਹਿੰਦੇ ਸੀ, ਸਾਰਾ ਉਹਦੇ ਨਾਲ ਚਾਲੂ ਹੋ ਗਿਆ।
ਜਿਹੜੇ ਏਰੀਆ ਰਹਿੰਦੇ ਆ ਜੀ,
ਕਿੰਨੇ ਦਾ ਹੈਗਾ?
ਤਿੰਨ ਪੁਆਇੰਟ ਪਝੱਤਰ ਕਰੋੜ।
ਆ ਦਿਓ ਜੀ ਟੈਂਕੀ।
ਯੂ ਸਾਹਿਬ ਆ ਜਾਓ।
ਆ
ਆ
ਹਾਂਜੀ।
ਹਾਂਜੀ, ਚਲੋ ਜੀ।
Ready, thank you.
ਮਾਰੋ ਰਾਣੀਆਂ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਥੋੜਾ ਜਿਹਾ ਖੁੱਲੋ।
ਪਿੱਛੇ ਪਿੱਛੇ ਇੱਕ ਮਿੰਟ, ਇੱਕ
ਪਿੱਛੇ ਹੋ ਕੇ ਖਿੱਚੇਗਾ, ਸਾਰੇ ਆ ਜਾਣਗੇ।
ਇੰਨੀ ਆਉਣੀ।
ਮਗਰ ਹੋ ਜਾਓ, ਥੋੜੇ
ਪਿੱਛੇ ਹੋ ਜਾਓ। ਪਿਆਰਾ ਸਿੰਘ ਜੀ, ਥੋੜਾ ਜਿਹਾ ਪਿੱਛੇ।
ਫੋਟੋ ਵਧੀਆ ਹੋਰ ਆ ਜਾਊਗੀ। ਮਗਰ ਨੂੰ ਹੋ ਜਾਓ ਜੀ।
ਹੋ ਜਾਓ, ਹੋ ਜਾਓ ਜੀ ਸਾਹਿਬ।
ਬਾਲਾ ਆਪਣਾ ਪਿੱਛੇ ਕਰੋ, ਮੁੜ ਕੇ ਪਿੰਡ ਜਾ ਵੜੋਗੇ।
ਹੁਣ ਜੇ ਲਾ ਲੈਂਦਾ ਭਾਜੀ, ਲਾ ਲੈਂਦਾ, ਸਾਰੇ ਲਾ ਲੈਂਦਾ, ਗੱਲ ਨਾ ਕਰੋ। ਚਲੋ ਅੱਗੇ ਅੱਗੇ ਚਲੋ।
ਤੁਸੀਂ ਕਰ ਲਿਓ ਤੁਹਾਡੀ।
ਉਹ ਪਾਊਸ ਤੇ ਲੱਗਿਆ ਹੋਇਆ ਮੇਰਾ।
ਨਹੀਂ, ਤੁਸੀਂ ਜਾਓ ਜੀ ਉਧਰ, ਉਹ ਕਾਲੇ ਦੇ ਨਾਲ ਆਓ ਜੀ।
ਉਧਰ ਕਾਲੇ ਦੇ ਵਾਲੇ ਪਾਸੇ ਆਓ ਪੀਓ ਸਾਹਿਬ।
ਹਾਂਜੀ।
ਹਾਂਜੀ ਸਰ।
ਅੱਜ ਉਦਘਾਟਨ ਕੀਤਾ ਗਿਆ ਜਲ ਸਪਲਾਈ ਦੀ।
ਅੱਜ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜੋ ਕਿ ਸਾਡੇ ਸੀਐਮ ਸਾਹਿਬ, ਤੇ ਧੰਨਵਾਦ ਹਰਦੀਪ ਸਿੰਘ ਮੂਡੀਆ ਜੀ ਦਾ, ਕੈਬਨਿਟ ਮੰਤਰੀ, ਜੋ ਕਿ ਵੱਡੇ ਬ੍ਰਦਰ ਹੈ ਮੇਰੇ, ਜਿਹੜਾ ਕਿ ਹਲਕਾ ਸਾਹਨੇ ਸਾਹਨੇਵਾਲ ਦੇ ਵਿੱਚ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ, ਉਹ ਅੱਜ ਤਿੰਨ ਪੁਆਇੰਟ ਪਝੱਤਰ ਕਰੋੜ ਕਰੋੜ ਦਾ ਪ੍ਰੋਜੈਕਟ ਚਾਲੂ ਹੋਣ ਜਾ ਰਿਹਾ, ਜਿਹੜਾ ਕਿ ਸਾਹਨੇਵਾਲ ਨੂੰ ਵਾਟਰ ਸਪਲਾਈ ਤੋਂ ਪੂਰੇ ਸਾਹਨੇਵਾਲ ਨੂੰ ਪ੍ਰੋਬਲਮ ਹੈਗੀ, ਉਹ ਸਾਰੇ ਹੱਲ ਹੋਣਗੇ। ਉਹਦਾ ਅੱਜ ਉਦਘਾਟਨ ਕੀਤਾ।
ਕਿਹੜੇ ਕਿਹੜੇ ਵਾਰਡ 'ਚ ਪਾਣੀ ਜਾਏਗਾ ਜੀ?
ਪੂਰੇ ਸਾਹਨੇਵਾਲ ਦੇ ਵਿੱਚ ਨੌਂ ਕਿਲੋਮੀਟਰ ਦੇ ਵਿੱਚ ਵਾਟਰ ਸਪਲਾਈ ਸੀਵਰੇਜ ਦਾ ਵੀ ਨਾਲ ਹੋਊਗਾ।
ਪਰ ਇਹ ਟੈਂਕੀ ਬਣੀ ਨੂੰ ਬਹੁਤ ਸਾਲ ਹੋ ਗਏ, ਪਰ ਉਦਘਾਟਨ ਅੱਜ ਮੈਨੂੰ ਲੱਗਦਾ ਦੂਸਰੀ ਵਾਰ ਹੋ ਰਿਹਾ। ਕੀ ਕਹਿਣਾ ਚਾਹੋਗੇ?
ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ।
ਕਾਫੀ ਪਹਿਲੀਆਂ ਸਰਕਾਰਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਆਪਣੀ ਸਰਕਾਰ ਦੇ ਵਿੱਚ ਆ ਪਹਿਲਾ ਉਦਘਾਟਨ ਹੈ ਤੇ ਨਾਲ ਦੀ ਨਾਲ ਹੀ ਕੰਮ ਚੱਲ।
ਹੂੰ ਹੂੰ ਇਹ
ਜਿੱਥੇ ਉਦਘਾਟਨ ਹੋ ਰਿਹਾ, ਉੱਥੇ ਦੇਖਿਆ ਜਾ ਰਿਹਾ ਕਿ ਮਤਲਬ ਜਿਹੜਾ ਕਿ ਵਾਰਡਾਂ ਦੇ ਵਿੱਚ ਪਾਈਪਾਂ ਤਾਂ ਵਿਛਾਈਆਂ ਗਈਆਂ, ਪਰ ਲੇਕਿਨ ਪਾਣੀ ਟੂਟੀ ਕੋਈ ਨਹੀਂ ਲੱਗੀ ਹੋਈ ਹੈਗੀ, ਬੰਦ ਹੈ
ਬੰਦ ਆ, ਉਹਨਾਂ ਨੂੰ ਕੋਈ ਜਿਵੇਂ
ਇਹ ਉਹ ਇਹ ਉਹਦੇ ਵਾ
ਉਹਨਾਂ ਨੂੰ।
ਖੁੱਲ੍ਹੀਆਂ ਹੀ ਨਹੀਂ ਹੁੰਦੀਆਂ ਉਹ।
ਇਹ ਉਹਦੇ ਵਾਸਤੇ ਹੀ ਕੀਤਾ ਗਿਆ ਜਿਹੜਾ ਕਿ ਹੁਣ ਸਾਰੇ ਸਾਹਨੇਵਾਲ ਦੇ ਵਿੱਚ ਵਾਟਰ ਸਪਲਾਈ ਪਾਣੀ ਪਹੁੰਚੇ।
ਅਤੇ ਜਿਵੇਂ ਬਹੁਤ ਥਾਵਾਂ 'ਤੇ ਦੇਖਿਆ ਜਾਂਦਾ ਜੀ, ਤੁਸੀਂ ਆਮ ਆਦਮੀ ਪਾਰਟੀ ਆਪਣੇ ਇੱਥੇ ਕਲੀਨਿਕ 'ਚ ਵੀ ਆਪਾਂ ਚੈੱਕ ਕਰ ਸਕਦੇ ਹਾਂ, ਇਹਦਾ ਪ੍ਰੈਸ਼ਰ ਹੀ ਨਹੀਂ ਹੈਗਾ ਪਾਣੀ ਦਾ, ਮਤਲਬ ਬਹੁਤ ਤੁਪਕਾ ਤੁਪਕਾ ਹੀ ਆ ਰਿਹਾ। ਉਹਦੇ ਬਾਰੇ ਕੀ ਕਿੱਦਾਂ ਦੀ?
ਮੈਂ ਦੱਸ ਰਿਹਾ ਜੀ, ਚਾਰ ਪੰਜ ਟਿਊਬਵੈੱਲ ਸੀਗੇ ਜਿਹਨਾਂ ਵਿੱਚ ਪ੍ਰੋਬਲਮ ਸੀਗੀ ਵੀ ਕਿਸੇ ਵਿੱਚ ਮੋਟਰ ਨਹੀਂ ਹੈਗੀ, ਕਿਸੇ ਵਿੱਚ ਕੋਈ ਪ੍ਰੋਬਲਮ, ਉਹ ਸਾਰੀਆਂ ਪ੍ਰੋਬਲਮਾਂ ਸੋਲਵ ਹੋ ਸੋਲਵ ਹੋਣਗੀਆਂ।
ਹਾਂ ਹਾਂ ਇਹਦੇ ਨਾਲ ਨਾਲ ਸੜਕਾਂ ਦਾ ਬਹੁਤ ਮਾੜਾ ਹਾਲ ਆ। ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿ ਆਲੇ ਦੁਆਲੇ ਤੁਸੀਂ ਧਰੌੜ ਨੱਤ ਇੱਧਰ ਨੂੰ ਪਿੰਡਾਂ ਨੂੰ ਦੇਖ ਲਓ ਅਤੇ ਬਹੁਤ ਮਾੜੀ ਕੰਡੀਸ਼ਨ ਆ। ਇਹਦੇ ਬਾਰੇ?
ਤੁਸੀਂ ਜਦੋਂ ਦੇ ਮਾਲਕ ਨੇ ਸੇਵਾ ਬਖਸ਼ੀ ਹੈ, ਫੋਕਲ ਪੁਆਇੰਟ ਦੇ ਵਿੱਚ ਅਸੀਂ ਵੀ ਇੱਥੇ ਹੀ ਛੋਟੇ ਹੁੰਦੇ ਤੋਂ ਪਲੇ ਹਾਂ, ਵੱਡੇ ਹੋਏ ਹਾਂ।
ਹੂੰ
ਫੋਕਲ ਪੁਆਇੰਟ ਏਰੀਏ ਦੇ ਵਿੱਚ ਢੰਡਾਰੀ ਦੇ ਵਿੱਚ ਕਦੀ ਪਾਣੀ ਨਹੀਂ ਸੀ ਸੁੱਕਿਆ, ਇੱਥੋਂ ਤੱਕ ਕਿ ਵੱਡੇ ਟਿੱਪਰ ਵੀ ਉੱਥੋਂ ਦੀ ਨਹੀਂ ਲੰਘਦੇ, ਟਰਾਲੇ ਵੀ।
ਹੂੰ ਹੂੰ ਜੀ।
ਹੁਣ ਤੁਸੀਂ ਜਾ ਕੇ ਸਾਰਾ ਫੋਕਲ ਪੁਆਇੰਟ ਏਰੀਆ ਚੈੱਕ ਕਰੋ, ਢੰਡਾਰੀ ਚੈੱਕ ਕਰੋ, ਕਿਤੇ ਵੀ ਕੋਈ ਪਾਣੀ ਦਿਖਦਾ ਹੋਵੇ ਜਾਂ ਕਿਤੇ ਟੋਏ ਦਿਖਦੇ ਹੋਣ।
ਨਹੀਂ ਉਹ ਤੁਹਾਡੇ ਜੀ
ਕਟਾਣਾ ਸਾਹਿਬ ਵਾਲੀ ਰੋਡ ਜਿਹੜੀ ਕਿ ਵੀਹ ਸਾਲ ਹੋ ਗਏ ਸੀ ਕਦੀ ਨਹੀਂ ਸੀ ਬਣੀ, ਜਿੱਥੇ ਕਿ ਸਾਰਾ ਸਾਡਾ ਹਲਕਾ ਮੱਥਾ ਟੇਕਣ ਜਾਂਦਾ ਸੀ, ਉਹ ਰੋਡ ਚੈੱਕ ਕਰੋ। ਰਾਹੋਂ ਰੋਡ ਜਿਹੜੀ ਕਿ ਪੱਚੀ ਤੀਹ ਸਾਲ ਤੋਂ ਨਹੀਂ ਬਣੀ, ਜਾ ਕੇ ਉਹ ਰੋਡ ਚੈੱਕ ਕਰੋ। ਕਿਉਂਕਿ ਸਾਰਾ ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਪਹਿਲੀਆਂ ਸਰਕਾਰਾਂ ਨੇ। ਟਾਈਮ ਤਾਂ ਲੱਗਦਾ ਜ਼ਰੂਰ, ਪਰ ਕਾਫੀ ਹੱਦ ਤੱਕ ਅਸੀਂ ਜਿਹੜੀਆਂ ਕਿ ਰੋਡਾਂ ਬਣ ਗਈਆਂ, ਜਿਹੜੀਆਂ ਕੋਈ ਰਹਿ ਵੀ ਗਈਆਂ ਉਹ ਵੀ ਜਲਦੀ ਉਹਨੂੰ ਪੂਰੀਆਂ ਕਰਾਂ।
ਸਾਹਨੇਵਾਲ ਨੂੰ ਦਿਹਾਤੀ ਹਲਕੇ ਦਾ ਜਿਹੜਾ ਦਿਲ ਮੰਨਿਆ ਜਾਂਦਾ, ਇਹਦੇ ਆਲੇ ਦੁਆਲੇ ਇਰਦ ਗਿਰਦ ਜਿਹੜੀਆਂ ਸ- ਸੜਕਾਂ ਨੇ ਉਹਨਾਂ ਦਾ ਬਹੁਤ ਮਾੜਾ ਹਾਲ ਆ। ਫੋਕਲ ਪੁਆਇੰਟ ਠੀਕ ਆ, ਰਾਹੋਂ ਰੋਡ ਵੀ ਠੀਕ ਆ, ਕਟਾਣਾ ਸਾਹਿਬ ਦੀ ਤੁਸੀਂ ਰੋਡ ਬਣਾਈ ਆ, ਪਰ ਇਹਨਾਂ ਦੀ ਕਦੋਂ ਵਾਰੀ ਆਊਗੀ?
ਇੱਥੇ ਵੀ ਲੱਗ ਜਲਦੀ ਕੰਮ ਹੋ ਜਾਊਗਾ ਜੀ ਚਾਲੂ। ਹੁਣ ਤੁਸੀਂ ਆਹ ਪੁਲ ਦੇ ਨਾਲ ਨਾਲ ਅਸੀਂ ਸਾਰਾ ਬਹੁਤ ਬੁਰਾ ਹਾਲ ਸੀ, ਉੱਥੇ ਸਾਰੇ ਬੂਟੇ ਲਗਾ ਰਹੇ ਹਾਂ ਸਫਾਈ ਕਰਕੇ, ਜਿਹੜੀਆਂ ਕਿ ਪੁਲ ਦੀਆਂ ਟੇਪਰਾਂ ਸੀ ਉਹਦੇ ਉੱਪਰ ਵੀ ਬੂਟੇ। ਅਸੀਂ ਤਾਂ ਹਲਕਾ ਸਾਹਨੇਵਾਲ ਨੂੰ ਇੰਨਾ ਸੋਹਣਾ ਬਣਾਵਾਂਗੇ, ਪੂਰੇ ਪੰਜਾਬ ਨੂੰ ਹਲਕਾ ਸਾਹਨੇਵਾਲ ਅਤੇ ਸਾਹਨੇਵਾਲ ਸਾਰਿਆਂ ਨੂੰ ਸੋਹਣਾ ਦਿਖੂ।
ਸਰਦਾਰ ਜੀ, ਇੱਕ ਵੱਡੀ ਜਿਹੜੀ ਸਮੱਸਿਆ ਮੇਨ ਚੌਂਕ ਸਾਹਨੇਵਾਲ ਦੀ, ਵੱਡੀ ਟ੍ਰੈਫਿਕ ਦੀ ਸਮੱਸਿਆ, ਆਏ ਦਿਨ ਹੈਪਨ ਹੁੰਦੇ ਆ। ਕੱਲ੍ਹ ਪਰਸੋਂ ਵੀ ਇੱਕ ਮੁੰਡਾ ਇੱਥੇ ਉਹਦੀ ਡੈਥ ਹੋ ਗਈ। ਅਤੇ ਇਹਨੂੰ ਕਿਵੇਂ ਕੰਟਰੋਲ ਕਰੋਗੇ? ਜਾਂ ਟ੍ਰੈਫਿਕ ਦੇ ਮੁਲਾਜ਼ਮ ਵੀ ਲਾਏ ਜਾਂਦੇ ਆ, ਲਾਈਟਾਂ ਦਾ ਵੀ ਹੈਗਾ ਪ੍ਰਬੰਧ, ਪਰ
ਇਹਦੇ ਬਾਰੇ ਵੀ ਸਾਡੀ ਈਓ ਸਾਹਿਬ ਨਾਲ ਗੱਲ ਹੋਈ ਸੀ ਵੀ ਇਹਦਾ ਜਿਹੜਾ ਬੱਸ ਸਟੈਂਡ ਆ ਉਹ ਥੋੜ੍ਹਾ ਅੱਗੇ ਪਿੱਛੇ ਕਰਕੇ ਬਣਾਇਆ ਜਾਵੇ, ਜਿਹੜਾ ਕਿ ਲੋਕਾਂ
ਰੈੱਡ ਲਾਈਟ ਦਾ ਟੈਂਡਰ ਲਾਤਾ ਜੀ, ਜਿਹੜੇ ਲਾਈਟਾਂ ਦਾ ਟੈਂਡਰ ਲਾਤਾ, ਰੈੱਡ ਲਾਈਟ ਦੇ ਵਾਸਤੇ ਟੈਂਡਰ ਅਸੀਂ ਲਾਤਾ ਹੈ।
ਕਿਹੜਾ ਜੀ ਲਾਇਆ ਜੀ ਉਹ ਸਭ? ਓਕੇ। ਅਤੇ ਤੁਹਾਡੀ ਨੌਲੇਜ ਦੇ ਵਿੱਚ ਕਿਹੜੇ ਕਿਹੜੇ ਕੰਮ ਹੈਗੇ ਜਿਨ੍ਹਾਂ ਨੂੰ ਤੁਸੀਂ ਟੈਂਡਰ ਲੱਗ ਚੁੱਕੇ ਆ, ਪੈਸਾ ਵੀ ਆ ਚੁੱਕਿਆ, ਸਾਨੂੰ ਪਤਾ ਲੱਗਿਆ ਵੀ ਨਗਰ ਪੰਚਾਇਤ ਦੇ ਅੰਦਰ ਉਹ ਕਿਹੜੀ ਕਿਹੜੀ ਪ੍ਰਪੋਜ਼ਲ ਤੁਹਾਡੇ ਕੋਲ ਹੈ
ਸਾਡੇ ਕੋਲੇ ਲਗਭਗ ਪਚਾਸੀ ਲੱਖ ਦੀ ਗ੍ਰਾਂਟ ਆ ਚੁੱਕੀ ਹੈ ਔਰ ਉਹਦੇ ਵਿੱਚ ਵੀਹ ਕੰਮ ਦੇ ਕਰੀਬ ਹੈ,
ਜੀ? ਆ ਯਾਰ ਬੰਦ ਕਰੀ ਜੀ।
ਉਹ 'ਚ ਵੀਹ ਕੰਮ ਦੇ ਕਰੀਬ ਹੈਗੇ ਟੈਂਡਰ ਅਸੀਂ ਲਾ ਚੁੱਕੇ।
ਈਓ ਸਾਹਿਬ, ਅੱਜ ਉਦਘਾਟਨ ਤਾਂ ਕੀਤਾ ਗਿਆ, ਪਰ ਲੇਕਿਨ ਪਾਣੀ ਸਪਲਾਈ ਕਦੋਂ ਤੱਕ ਹੋਏਗੀ?
ਅੱਛਾ,
ਕਿਉਂਕਿ ਜਿੱਥੇ ਪਾਈਪਾਂ ਵਿਛੀਆਂ ਹੋਈਆਂ ਪਰ ਲੇਕਿਨ ਟੂਟੀਆਂ ਨਹੀਂ ਲੱਗੀਆਂ ਹੋਈਆਂ, ਕਾਫੀ ਜਿਹੜੀ ਜਗ੍ਹਾ 'ਤੇ ਦੇਖਿਆ ਜਾਂਦਾ।
ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ, ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋ ਜਾਏਗਾ, ਕੰਮ ਕੰਪਲੀਟ ਹੋ ਜਾਏਗਾ।
ਕਿੰਨੇ ਕੁ ਚਿਰ ਦਾ ਹੈਗਾ ਪਲਾਨ ਇਹ?
ਅੱਛਾ, ਵਿਦਇਨ ਸਿਕਸ ਮੰਥ।
ਓਕੇ, ਤੇ ਨਗਰ ਪੰਚਾਇਤ ਦੇ ਅੰਦਰ ਜਿਵੇਂ ਯੁਵਰਾਜ ਜੀ ਨੇ ਦੱਸਿਆ ਵੀ ਅ, ਦਰਖਤ ਬੂਟੇ ਤੇ ਲਾਇਆ, ਪਰ ਨਗਰ ਪੰਚਾਇਤ ਦੇ ਤਾਂ ਅ, ਕਰਮਚਾਰੀਆਂ ਵੱਲੋਂ ਜਾਂ ਹੋਰ ਤੁਹਾਡੇ ਵੱਲੋਂ ਕੋਈ ਉਪਰਾਲਾ? ਪਿਛਲੇ ਅ, ਜੂਨ ਜੁਲਾਈ ਨਿਕਲ ਕੇ ਗਿਆ ਵਾ, ਬਹੁਤ ਬੂਟੇ ਸੁੱਕੇ ਨੇ, ਪਾਣੀ ਤੱਕ ਨਹੀਂ ਮਿਲਿਆ ਉਹਨਾਂ ਨੂੰ ਅ, ਕਲੋਨੀ ਦੇ ਵਿੱਚ ਜਿਹੜਾ ਅ, ਪਾਰਕ ਬਣੀ ਹੋਈ ਆ।
ਇਹਦੇ ਵਾਸਤੇ ਅਸੀਂ ਇਹਦੇ ਵਾਸਤੇ ਅਸੀਂ ਇੱਕ ਟੈਂਕਰ ਅ, ਜਿਹੜਾ ਹੈਗਾ ਸਾਡਾ ਪਾਣੀ ਪਾਉਂਦਾ ਹੈਗਾ ਔਰ ਅਲੱਗ-ਅਲੱਗ ਜਗ੍ਹਾ ਬੂਟੇ ਲਗਾਏ ਨੇ। ਟੈਂਕਰ ਦੇਖੋ, ਆਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਚੇਅਰਮੈਨ ਸਾਹਿਬ ਕਰਕੇ ਮੰਤਰੀ ਜੀ ਨੇ ਬਕਾਇਦਾ ਉਹਦੇ ਅ, ਸਾਨੂੰ ਹੁਕਮ ਕੀਤੇ, ਉਹਨਾਂ ਵੱਲੋਂ ਲਵਾਇਆ ਗਿਆ ਸਾਰੇ ਬੰਦਿਆਂ ਵੱਲੋਂ ਔਰ ਪਾਣੀ ਬਕਾਇਦਾ ਟੈਂਕਰ ਪੈਂਦਾ ਉੱਥੇ।
Thank you, thank you, ਧੰਨਵਾਦ ਯੁਵਰਾਜ।